27 ਅਪ੍ਰੈਲ 2025 ਦੀ ਵੀਡੀਓ ਬਣਾ ਰਹੇ ਹਾਂ ਭਰਾਵੋ। ਦਿਨ ਐਤਵਾਰ ਆ। ਡੇਟ ਇਸ ਕਰਕੇ ਦੱਸਦੇ ਰਹਿੰਦੇ ਆ ਕਿਉਂ ਕਈ ਵਾਰ ਕਾਫੀ ਵੀਡੀਓ ਇਹੋ ਜਿਹੀ ਹੁੰਦੀ, ਕਾਫੀ ਟਾਈਮ ਬਾਅਦ ਵਾਇਰਲ ਹੋ ਜਾਂਦੀ ਆ। ਅੱਜ ਫੇਰ ਬਾਈ ਫਰੈਂਡਸ ਗਰੁੱਪ ਵਾਲਿਆਂ ਨਾਲ ਖੜੇ ਆ, ਬਾਈ ਬੱਬੂ ਵਰਗਿਆਂ ਨਾਲ ਖੜੇ ਆ ਤੇ ਆਹ ਛੋਟੇ ਵੀਰ ਮਹਿਕਦੀਪ ਸਿੰਘ ਚਹਿਲ ਨੂੰ ਅੱਜ ਫਾਰਮ ਟਰੈਕ 60 ਨੂੰ ਡਿਲੀਵਰ ਕੀਤਾ ਗਾ। ਇਹਨਾਂ ਦੇ ਫਾਦਰ ਸਾਹਿਬ ਦਾ ਨਾਮ ਹੈਗਾ ਪ੍ਰਿਤਪਾਲ ਸਿੰਘ ਚਹਿਲ, ਪਿੰਡ ਨੰਗਲ, ਪਿੰਡ ਨੰਗਲ।
ਚੱਲ ਬਈ, ਜਾਣ ਦੇ।
ਨੰਗਲ ਕਲਾਂ। ਤੇ ਇੱਕ ਦੂਜਾ ਖੁਰਦਾ, ਉਹ ਵੱਡਾ ਨਹੀਂ ਪਤਾ। ਅੱਛਾ, ਨੰਗਲ ਕਲਾਂ ਇਹਨਾਂ ਦਾ। ਤੇ ਇੱਧਰ ਬਾਈ ਸਰਪੰਚ ਸਾਹਿਬ ਖੜੇ ਆ, ਸਤਵਿੰਦਰ ਸਿੰਘ ਸੱਬੀ ਸਰਪੰਚ ਖੜੇ ਆ ਬਾਈ। ਤੇ ਇੱਧਰ ਬੰਟੂ, ਬੰਟੂ ਮੇਰਾ ਬਾਈ, ਬੰਟੂ ਸਿੱਧੂ ਆ। ਤੇ ਇੱਧਰ ਵੱਡਾ ਭਰਾ ਮੇਰਾ, ਬਹੁਤ ਬਹੁਤ ਧੰਨਵਾਦ ਮੇਰਾ। ਹੈਂ, ਇਹ ਬਾਈ ਹੈ ਮਤਲਬ ਵੀ ਵਧੀਆ ਸਾਡੇ ਕੋਲੇ 2-4 ਮਹੀਨੇ ਬਾਅਦ ਗੇੜਾ ਮਾਰ ਕੇ ਜਾਂਦਾ ਤੇ ਇੱਕ ਅੱਧਾ ਟਰੈਕਟਰ ਦਵਾ ਕੇ ਲੈ ਜਾਂਦਾ ਹੈਗਾ। ਬਹੁਤ ਬਹੁਤ ਟਰੈਕਟਰਾਂ ਬਾਰੇ ਮੇਰੇ ਨਾਲੋਂ ਵੀ ਵੱਧ ਜਾਣਕਾਰੀ ਹੈ ਤੇ ਤਾਂ ਹੀ ਆਪਦੀ ਹਿਸਾਬ ਦੇ ਨਾਲ ਧੱਕਾ ਜਿਹਾ ਕਰਕੇ ਟਰੈਕਟਰ ਲੈ ਜਾਂਦਾ ਹੈਗਾ। ਕਿਵੇਂ ਲੱਗਿਆ ਬਾਈ ਸਾਡੇ ਕੋਲੇ ਆ ਕੇ ਤੈਨੂੰ?
ਬਹੁਤ ਵਧੀਆ ਬਾਈ।
ਅੱਛਾ, ਕਿਵੇਂ ਆਪਾਂ ਡੀਲ ਹਰ ਰੋਜ਼ ਕਰਦੇ ਰਹਿੰਦੇ ਆ, ਖੁਸ਼ ਆ ਨਾ ਕੰਮ?
ਖੁਸ਼ ਆ ਬਾਈ, ਇੱਥੇ ਕੋਈ ਆਪਦੀ ਮਰਜ਼ੀ ਆਪਣੀ, ਕੋਈ ਇੱਥੇ ਦਾਬ ਨਹੀਂ ਹੈਗੀ ਕਿਸੇ ਦੀ।
ਸਹੀ ਗੱਲ।
ਵੀ ਆਪਾਂ ਨੂੰ ਕੋਈ ਪ੍ਰੈਸ਼ਰ ਨਹੀਂ ਹੈਗਾ। ਟਰੈਕਟਰ ਜੇ ਆਪਾਂ ਨੂੰ ਰੇਟ ਲਾਤਾ ਪੁੱਗਦਾ ਠੀਕ ਆ, ਨਹੀਂ ਹਾਂ।
ਨਹੀਂ ਕਰਾ ਹਨਾ। ਕਿਵੇਂ ਹੁਣ ਬੱਬੂ ਲਈ ਗਿਆ, ਤੂੰ ਚੌਥਾ ਪੰਜਵਾਂ ਟਰੈਕਟਰ ਜਾਂਦਾ ਹੈਗਾ, ਕਿਵੇਂ ਉਹਨਾਂ ਨੂੰ ਲਾਂਭੇ?
ਨਾ, ਨਾ, ਕੋਈ ਦਿੱਕਤ ਨਹੀਂ। ਹਾਂ। 1 ਰੁਪਿਆ ਨਹੀਂ ਲਾਇਆ, ਮੇਰੇ ਕੋਲ ਹੀ ਚੱਲੀ ਜਾਂਦੇ ਦੋ ਟਰੈਕਟਰ।
ਇਹਦੇ ਕੋਲ ਚੱਲੀ ਜਾਂਦੇ, ਬਾਈ ਕੋਲ ਚੱਲੀ ਜਾਂਦੇ ਆ। ਤੇ ਉਦੋਂ ਪਹਿਲਾਂ ਡੇਢ ਕੁ ਮਹੀਨਾ ਹੋਰ ਦਵਾ ਕੇ ਲੈ ਗਏ ਤੇ ਅੱਜ ਬਾਈ ਆਪਦੇ ਸਰਕਲ ਵਾਲਿਆਂ ਕੋਲ ਹੀ ਬਾਈ, ਕਿਉਂ ਬਹੁਤ ਵਧੀਆ ਇਨਸਾਨ ਆ ਯਾਰ, ਚੰਗੀ ਰਾਏ ਦਿੰਦਾ। ਕਿਵੇਂ ਬਾਈ ਵੀ ਨਵਾਂ ਟਰੈਕਟਰ ਲੈਂਦਾ ਸੀ, ਉਹਦੇ ਵਾਲੇ ਵੀ ਨਵੇਂ ਲੈਂਦੇ ਸੀ ਨਾ।
ਹਾਂ, ਉਹ ਵੀ ਨਵਾਂ ਹੀ ਲੈਂਦੇ।
ਏਜੰਸੀ ਵਾਲੇ ਤੱਕ ਵੀ ਤੈਨੂੰ ਵੀ ਨਵਾਂ ਨਹੀਂ ਦਵਾਇਆ ਤੇ ਕਿਉਂ ਸਹੀ ਰਾਏ ਦੇ ਕੇ ਬਾਈ ਵੀ ਕਿਹੜਾ ਐ ਮਤਲਬ ਵੀ 9-10 ਲੱਖ ਵਾਲੇ ਟਰੈਕਟਰ ਨੇ ਵੀ ਓਨਾ ਕੰਮ ਹੀ ਦੇਣਾ ਤੇ ਓਨਾ ਕੰਮ ਹੀ ਇਹ ਟਰੈਕਟਰ ਦੇ ਦਿੰਦੇ ਆ। ਕਿਵੇਂ ਅੱਜ ਬਾਈ ਵਰਗਿਆਂ ਨੂੰ ਇਹਨਾਂ ਨੂੰ ਫਾਰਮ ਟਰੈਕ 60 2016 ਮਾਡਲ ਡਿਲੀਵਰ ਕੀਤਾ ਗਾ ਤੇ ਬਾਈ ਦਾ ਆਪਦਾ ਕਾਰੋਬਾਰ ਹੈਗਾ ਫਰੈਂਡਸ ਗਰੁੱਪ ਦੇ ਨਾਂ ਤੇ ਮਾਨਸਾ, ਮਾਨਸਾ ਸਿੱਧੂ ਮੂਸੇ ਵਾਲੇ ਦੇ ਏਰੀਏ 'ਚ, ਇਹ ਏਰੀਆ ਬਾਈਆਂ ਦਾ, ਉਹ ਪਿੰਡ ਆ ਨੰਗਲ। ਇਹਨਾਂ ਨੇ ਫਾਰਮ ਟਰੈਕ 60 ਲੈ ਕੇ ਚੱਲੇ ਆ ਬਾਈ ਮਹਿਕਦੀਪ ਚਹਿਲ ਵਰਗੇ। ਤੇ ਆਹ ਇੱਧਰ ਮਾਰੀ ਕੀਤਾ ਕੈਮਰਾ, ਜ਼ਰੂਰ ਬਾਈਆਂ ਨੂੰ ਵਧਾਈਆਂ ਦਿਓ। ਓਕੇ, ਵਧਾਈਆਂ ਬਾਈ। ਖੁਸ਼ ਆ ਜਮਾ?
ਬਹੁਤ ਖੁਸ਼ ਆ ਬਾਈ।
ਓਕੇ ਜਮਾ। ਬੰਟੂ ਤੂੰ ਖੁਸ਼ ਆ? ਬੰਟੂ ਨੇ ਵੀ ਥੋੜਾ ਜਿਹਾ ਧੱਕਾ ਕਰਿਆ ਸੌਦੇ 'ਚ। ਆਹ ਟਰੈਕਟਰ ਲਿਆ ਫਾਰਮ ਟਰੈਕ 60 ਇਹਨਾਂ ਨੇ 2016 ਮਾਡਲ, ਨਵੇਂ ਟਾਇਰ ਆ, ਪੰਜਾਬ ਨੰਬਰ, ਬਿਲਕੁਲ ਸਾਫ ਸੁਥਰਾ ਟਰੈਕਟਰ ਆ ਭਰਾਵੋ। ਇਹ ਟਰੈਕਟਰ ਦਿੱਤਾ ਗਿਆ ਇਹਨਾਂ ਨੂੰ। ਰੇਟ ਦਾ ਕਈ ਵਾਰ ਨਹੀਂ ਭਰਾਵੋ ਅਗਲਾ ਦੱਸਣਾ ਨਹੀਂ ਚਾਹੁੰਦਾ ਹੁੰਦਾ ਕਸਟਮਰ ਵੀ ਅਗਲਾ ਨਹੀਂ, ਤਾਂ ਹੀ ਵੀਡੀਓ 'ਚ ਰੇਟ ਵਗੈਰਾ ਨਹੀਂ ਦੱਸਦੇਗੇ। ਆ ਗੌਰ ਨਾਲ ਦੇਖ ਲਓ, ਇਹ ਟਰੈਕਟਰ ਇਹਨਾਂ ਨੂੰ ਡਿਲੀਵਰ ਕੀਤਾ। ਜੇਕਰ ਹੋਰ ਤੁਸੀਂ ਕੋਈ ਵੀ ਟਰੈਕਟਰ ਖਰੀਦਣੇ ਆ, ਕਿਵੇਂ 5210 ਆਪਣੇ ਕੋਲੇ 22 ਮਾਡਲ ਖੜੇ ਆ, ਤਿੰਨ 5210 2 ਵੀਲ 'ਚ ਖੜੇ ਆ, ਤਿੰਨੇ 22 ਮਾਡਲ ਆ ਤੇ ਅੱਗੇ ਖੜਾ 22 ਮਾਡਲ 4 ਵੀਲ 'ਚ। ਇਹ 4 ਵੀਲ ਆ, 5405 2021 ਮਾਡਲ ਆ, 5050D 2018 model ਆ, ਸੋਨਾਲੀਕਾ 60 ਵਾਲੇ 2019 ਤੇ 20 ਮਾਡਲ ਖੜੇ ਆ। ਸਵਰਾਜ 2000 ਤੇ 16 ਮਾਡਲ ਟਰੈਕਟਰ ਖੜਾ ਹੈਗਾ, 2016 ਮਾਡਲ ਟਰੈਕਟਰ ਆ ਇਹ। ਕਾਫੀ ਗਿਣਤੀ 'ਚ ਹੋਰ ਵੀ ਟਰੈਕਟਰ ਲੱਗੇ ਹੋਏ ਖੜੇ ਆ, ਤੁਹਾਨੂੰ ਦਿਖਾਈ ਦਿੰਦੇ ਆ ਕਿਹੜੇ ਕਿਹੜੇ ਟਰੈਕਟਰ ਸਾਡੇ ਕੋਲੇ। ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਤੇ ਦਿੱਤੇ ਹੋਏ ਨੰਬਰਾਂ ਤੇ।
ਕੱਪੜਾ ਮਾਰਦਾ ਵੀ ਨਜ਼ਾਰਾ ਆ ਜਾਂਦਾ, ਥੱਲੇ ਹੀ ਰਹਿ ਜਾਂਦਾ।
ਬਠਿੰਡਾ ਤੇ ਸੰਪਰਕ ਕਰ ਸਕਦੇ ਹੋ। ਆ ਦੇਖੋ 855, 855 2019 ਮਾਡਲ ਟਰੈਕਟਰ ਖੜਾ ਗਾ। ਇੱਧਰ ਅਰਜਨ ਮੈਂ 2021 ਮਾਡਲ ਖੜਾ ਗਾ। ਇੱਧਰ ਅਰਜਨ 2018 ਮਾਡਲ ਖੜਾ ਗਾ। 3630 ਸਪੈਸ਼ਲ ਐਡੀਸ਼ਨ, ਦੇਖੋ ਕਿੰਨਾ ਨਵਾਂ ਟਰੈਕਟਰ ਹੈ ਯਾਰ, ਸ਼ੋਰੂਮ ਕੰਡੀਸ਼ਨ ਟਰੈਕਟਰ ਆ। 2021 ਮਾਡਲ ਟਰੈਕਟਰ, ਇਹ ਵੀ ਵੜੈਚ ਟਰੈਕਟਰ ਦੇ ਸ਼ੋਰੂਮ ਤੇ ਖੜਾ ਗਾ। ਕਿਸੇ ਵੀਰ ਨੇ ਲੈਣਾ ਹੋਵੇ ਤਾਂ 855 3 ਸਪੀਡ ਆਪਣੇ ਕੋਲ ਕਾਫੀ ਗਿਣਤੀ 'ਚ ਲੱਗੇ ਹੋਏ ਆ। ਤਕਰੀਬਨ ਹਰੇਕ ਪ੍ਰਕਾਰ ਦੀ ਟਰੈਕਟਰ ਮਿਲ ਜਾਣਗੇ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਤੇ ਆ ਕੇ ਤੁਸੀਂ ਸੰਪਰਕ ਕਰ ਸਕਦੇ ਹੋ ਆ ਦਿੱਤੇ ਹੋਏ ਨੰਬਰਾਂ ਤੇ, 94174 62846। ਉਧਰ ਮਾਰੀ ਕੈਮਰਾ ਜਗਤਾਰ, 94174 62846, 80547 00900। ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਕੋਈ ਵੀ ਟਰੈਕਟਰ ਖਰੀਦ ਕੇ ਲੈ ਜਾ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ, thank you. ਕੱਟ ਦਿਓ।